ਵਿਆਹਨ ਗਿਆ ਸੀ, ਡੋਲੀ ਲੈ ਕੇ ਆ ਰਿਹਾ ਸੀ, ਆ ਕਸੂਰ ਦੇ ਪਠਾਨ ਨੇ ਮੇਰਾ ਡੋਲਾ ਖੋਹ ਲਿਆ। ਹੁਣ ਮੈਂ ਜੇ ਘਰ ਜਾਣਾ ਵਾ ਤੇ ਰਿਸ਼ਤੇਦਾਰ ਸ਼ਰੀਕਾ ਭਾਈਚਾਰਾ ਮਿਹਣਾ ਮਾਰੇਗਾ, ਨਾ ਮੈਂ ਘਰ ਜਾਣ ਜੋਗਾ ਤੇ ਨਾ ਮੈਂ ਜਿਉਣ ਜੋਗਾ, ਮੈਂ ਇਦੂੰ ਚੰਗਾ ਮਰ ਹੀ ਜਾਵਾਂ। ਉਸ ਮਾਂ ਨੇ ਆਖਿਆ, ਕਿਸੇ ਚੌਧਰੀ ਦਾ, ਕਿਸੇ ਸਰਪੰਚ ਦਾ ਦਰਵਾਜ਼ਾ ਖੜਕਾਣਾ ਸੀ। ਉਹਨੇ ਕਿਹਾ, ਕੋਈ ਚੌਧਰੀ ਨਹੀਂ ਛੱਡਿਆ, ਕੋਈ ਸਰਪੰਚ ਨਹੀਂ ਛੱਡਿਆ, ਕੋਈ ਇਲਾਕੇ ਦਾ ਨੰਬਰਦਾਰ ਨਹੀਂ ਛੱਡਿਆ ਜਿਹਦੇ ਘਰ ਜਾ ਕੇ ਮੈਂ ਆਪਣਾ ਦੁੱਖ ਨਾ ਰੋਇਆ ਹੋਵੇ। ਪਰ ਸਭ ਨੇ ਇਹ ਗੱਲ ਕਹੀ ਹੈ ਵੀ ਅਸੀਂ ਤੇਰਾ ਦੁੱਖ ਸੁਣ ਸਕਦੇ ਹਾਂ, ਪਰ ਕਸੂਰ ਦੇ ਪਠਾਨ ਦੇ ਕੋਲ ਜਾ ਕੇ ਤੇਰਾ ਡੋਲਾ ਛਡਵਾ ਨਹੀਂ ਸਕਦੇ। ਫਿਰ ਮਾਂ ਨੇ ਕਿਹਾ, ਪੁੱਤਰਾ ਕਿਸੇ ਮੰਦਰ 'ਚ ਜਾਂਦਾ, ਟੱਲ ਖੜਕਾਉਂਦਾ। ਉਸਨੇ ਆਖਿਆ, ਕਿਹੜਾ ਜਗ੍ਹਾ ਨਹੀਂ ਜਿੱਥੇ ਜਾ ਕੇ ਮੈਂ ਨੱਕ ਨਹੀਂ ਰਗੜੇ, ਮੱਥੇ ਨਹੀਂ ਰਗੜੇ, ਟੱਲ ਨਹੀਂ ਖੜਕਾਏ, ਪਰ ਉੱਥੋਂ ਦੇ ਪੁਜਾਰੀਆਂ ਨੇ ਵੀ ਮੇਰਾ ਬਾਂਹ ਨਹੀਂ ਫੜੀ। ਤੇ ਉਸ ਬਜ਼ੁਰਗ ਮਾਂ ਨੇ ਮੋਢੇ ਤੇ ਹੱਥ ਧਰ ਕੇ ਕਿਹਾ, ਪੁੱਤਰਾ ਕੋਈ ਨਾ, ਦਿਲ ਨਾ ਹੌਲਾ ਕਰ, ਆ ਮੈਂ ਤੈਨੂੰ ਜਿਉਂਦੇ ਜਾਗਦੇ ਦੇਵਤਿਆਂ ਕੋਲ ਭੇਜਦੀ ਆ, ਉੱਥੇ ਜਾ ਕੇ ਆਪਣਾ ਦੁੱਖੜਾ ਦੱਸ। ਉਸ ਮਾਂ ਨੇ ਕਿਹਾ, ਕਹਿਣ ਲੱਗੇ, ਤੈਨੂੰ ਜਿਉਂਦੇ ਜਾਗਦੇ ਦਰਸ਼ਨ ਦੇਵਤਿਆਂ ਦੇ ਦਰਸ਼ਨ ਕਰਾਉਣੀ ਆ, ਜੇ ਉਹਨਾਂ ਦੇਵਤਿਆਂ ਨੇ ਤੇਰੀ ਬਾਂਹ ਫੜ ਲਈ ਨਾ, ਦੁਨੀਆ ਦੀ ਕੋਈ ਤਾਕਤ ਨਹੀਂ, ਉਹ ਭਾਵੇਂ ਆਪ ਤੇ ਆਪਣਾ ਆਪਾ ਖਤਮ ਕਰ ਜਾਣ, ਪਰ ਤੇਰਾ ਡੋਲਾ ਤੈਨੂੰ ਘਰ ਲਿਆ ਕੇ ਵਾਪਸ ਦੇਣਗੇ। ਜਦੋਂ ਇਹ ਗੱਲ ਕਹੀ ਤੇ ਨੌਜਵਾਨ ਦੀ ਅੱਖਾਂ 'ਚ ਚਮਕ ਆ ਗਈ। ਉਹਨੇ ਆਖਿਆ, ਮਾਂ ਇਸ ਕਲਯੁਗ ਦੇ ਸਮੇਂ ਵਿੱਚ ਵੀ ਦੇਵਤੇ ਹੈਗੇ ਆ? ਕਹਿੰਦੇ ਹਾਂ, ਗੁਰੂ ਨਾਨਕ ਦੇ ਘਰ ਦੇਵਤੇ ਪੈਦਾ ਹੁੰਦੇ ਆ। ਆ ਮੈਂ ਤੈਨੂੰ ਕਲਯੁਗ ਦੇ ਸਮੇਂ ਵਿੱਚ ਵੀ ਦੇਵਤਿਆਂ ਦੇ ਦਰਸ਼ਨ ਕਰਾਵਾਂ। ਆਪਾਂ ਬਚਨ ਪੜ੍ਹਦੇ ਆ ਨਾ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੇ ਸਾਧ ਸੰਗਤ, ਉਸ ਮਾਂ ਨੇ ਕਿਹਾ, ਮੈਂ ਤੈਨੂੰ ਜਿਉਂਦੇ ਦੇਵਤਿਆਂ ਦੇ ਦਰਸ਼ਨ ਕਰਵਾਨੀ ਆ, ਤੂੰ ਮੁਰਦੇ ਪੂਜਦਾ ਰਿਹਾ, ਤੂੰ ਉਹਨਾਂ ਇਨਸਾਨਾਂ ਕੋਲ ਜਾ ਕੇ ਮੱਥੇ ਰਗੜਦਾ ਰਿਹਾ ਜਿਨ੍ਹਾਂ ਦੇ ਅੰਦਰ ਅਣਖ ਨਹੀਂ, ਜਿਹੜੇ ਜ਼ਮੀਰਾਂ ਕਰਕੇ ਮਰੇ ਹੋਏ ਆ। ਆ ਮੈਂ ਤੈਨੂੰ ਰੱਬ ਦੇ ਪਿਆਰਿਆਂ ਦੇ ਦਰਸ਼ਨ ਕਰਾਉਣੀ ਆ ਜਿਨ੍ਹਾਂ ਦੇ ਅੰਦਰ ਰੱਬ ਵਸਦਾ, ਜਿਹੜੇ ਜਿਉਂਦੇ ਜਾਗਦੇ ਦੇਵਤੇ ਨੇ। ਉਸ ਨੌਜਵਾਨ ਨੇ ਕਿਹਾ, ਮਾਂ ਇਹ ਦੇਵਤੇ ਰਹਿੰਦੇ ਕਿੱਥੇ ਨੇ? ਕਹਿੰਦੇ ਜਾਓ ਸ਼੍ਰੀ ਅੰਮ੍ਰਿਤਸਰ ਦੀ ਧਰਤੀ ਤੇ ਚਲਾ ਜਾ, ਇਹਨਾਂ ਦੇਵਤਿਆਂ ਨੂੰ ਮਿਲੀਂ ਜਾ ਕੇ। ਮਾਂ, ਇਹਨਾਂ ਦੇਵਤਿਆਂ ਦੀ ਨਿਸ਼ਾਨੀ ਕੀ ਹੈ? ਇਹਨਾਂ ਦੇਵਤਿਆਂ ਦੀ ਨਿਸ਼ਾਨੀ ਸੁਣਿਓ ਸਾਧ ਸੰਗਤ। ਕਹਿੰਦੇ ਇਹਨਾਂ ਨੇ ਨੀਲੇ ਰੰਗ ਦੇ ਬਾਣੇ ਪਾਏ ਹੋਣੇ ਆ, ਸਿਰ ਤੇ ਸੋਹਣੇ ਦਮਾਲੇ ਬੰਨੇ ਹੋਣੇ ਆ ਤੇ ਉੱਤੇ ਚੱਕਰ ਸਜਾਏ ਹੋਣੇ ਆ। ਦੇਵਤਿਆਂ ਦੀ ਨਿਸ਼ਾਨੀ ਆ ਜੀ। ਕਹਿੰਦੇ ਨੀਲੇ ਬਾਣੇ, ਸਿਰ ਤੇ ਸੋਹਣੇ ਦਮਾਲੇ ਤੇ ਉੱਪਰ ਚੱਕਰ, ਤੇ ਇਹਨਾਂ ਨੇ ਕੂਹਣੀਆਂ ਤੱਕ ਕੜੇ ਪਾਏ ਹੋਣੇ ਆ ਤੇ ਹੱਥ 'ਚ ਕਿਸੇ ਨੇ ਬਰਛਾ ਫੜਿਆ ਹੋਣਾ, ਕਿਸੇ ਨੇ ਦੋ ਧਾਰਾ ਖੰਡਾ ਫੜਿਆ ਹੋਣਾ, ਕੋਈ ਕਿਰਪਾਨ ਫੜ ਕੇ ਖੜਾ ਹੋਣਾ ਹੈ ਤੇ ਕੋਈ ਰੱਬ ਦੇ ਦਰ ਵਿੱਚ ਕੋਈ ਜਪਜੀ ਸਾਹਿਬ ਦਾ ਪਾਠ ਕਰ ਰਿਹਾ ਹੋਣਾ ਤੇ ਕੋਈ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਹੋਣਾ, ਕੋਈ ਆਸਾ ਦੀ ਵਾਰ ਗਾ ਰਿਹਾ ਹੋਣਾ। ਇਹਨਾਂ ਦੇਵਤਿਆਂ ਦੀ ਨਿਸ਼ਾਨੀ ਇਹ ਹੈ ਕਿ ਸ੍ਰੀ ਦਰਬਾਰ ਸਾਹਿਬ ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਚਲਾ ਜਾ, ਉੱਥੇ ਜਾ ਕੇ ਇਹਨਾਂ ਦੇਵਤਿਆਂ ਨੂੰ ਆਪਣਾ ਦੁੱਖੜਾ ਦੱਸ। ਉਹ ਨੌਜਵਾਨ ਕਸੂਰ ਤੋਂ ਤੁਰਿਆ, ਸਾਧ ਸੰਗਤ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਿਆ। ਇੱਥੇ ਆ ਕੇ ਜਿਵੇਂ ਆਪਾਂ ਗੁਰਦੁਆਰਿਆਂ ਦੇ ਸਾਹਿਬ ਸਾਹਿਬ ਦੇ ਸਾਹਮਣੇ ਗੇਟ ਦੇ ਉੱਤੇ ਜਿਵੇਂ ਬਰਛੇ ਵਾਲਾ ਸਿੰਘ ਖੜਾ, ਜਿਵੇਂ ਇੱਥੇ ਆਪਣੇ ਭਾਈ ਸਾਹਿਬ ਖੜੇ ਆ, ਏਦਾਂ ਹੀ ਗੁਰੂ ਕਾ ਸਿੱਖ ਸੋਹਣਾ ਨੀਲਾ ਬਾਣਾ ਸਜਾਇਆ, ਸਿਰ ਤੇ ਦਮਾਲਾ ਉੱਤਰ ਚੱਕਰ ਤੇ ਹੱਥ ਵਿੱਚ ਉਹਨਾਂ ਨੇ ਅਸਮਾਨ ਨੂੰ ਛੂਹਣ ਵਾਲਾ ਖੰਡਾ ਫੜਿਆ ਹੋਇਆ। ਸਾਧ ਸੰਗਤ, ਇਸ ਨੌਜਵਾਨ ਨੇ ਉਸ ਦੇਵਤੇ ਕੋਲ ਆ ਕੇ ਅਰਜ਼ ਕੀਤੀ, ਦੇਵਤਾ ਜੀ ਮੈਂ ਕਸੂਰ ਤੋਂ ਆਇਆ ਵਾਂ, ਮੈਂ ਬਹੁਤ ਵੱਡਾ ਦੁੱਖ ਲੈ ਕੇ ਆਇਆ, ਪਰ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਮੇਰਾ ਦੁੱਖ ਸੁਣ ਕੇ ਮੇਰਾ ਮਜ਼ਾਕ ਨਾ ਉਡਾਇਓ। ਮੈਂ ਮਜ਼ਾਕ ਦੇ ਡਰ ਕਰਕੇ, ਤਾਨਿਆਂ ਦੇ ਡਰ ਕਰਕੇ ਸੰਸਾਰ ਤੋਂ ਆਪਣੀ ਜ਼ਿੰਦਗੀ ਧੋਣ ਲੱਗਾ ਸੀ, ਪਰ ਇੱਕ ਬਜ਼ੁਰਗ ਮਾਤਾ ਨੇ ਮੈਨੂੰ ਤੁਹਾਡੀ ਦੱਸ ਪਾਈ ਹੈ, ਮੈਂ ਤੁਹਾਡੇ ਚਰਨਾਂ 'ਚ ਆਇਆ ਵਾਂ, ਮੇਰੇ ਤੇ ਕਿਰਪਾ ਕਰੋ। ਉਸ ਗੁਰੂ ਕੇ ਸਿੰਘ ਨੇ ਕਿਹਾ, ਦੱਸ ਭਾਈ ਤੈਨੂੰ ਦੁੱਖ ਕੀ ਹੈ? ਕਹਿੰਦੇ ਦੁੱਖ ਇਹ ਹੈ, ਮੈਂ ਬਹੁਤ ਵੱਡਾ ਦੁਖੀ ਹਾਂ, ਪਰ ਮੈਂ ਜਿਹੜਾ ਦੁੱਖ ਤੁਹਾਨੂੰ ਦੱਸਣਾ ਚਾਹੁੰਦਾ ਉਹ ਮੈਂ ਤੁਹਾਡੇ ਵੱਡੇ ਦੇਵਤੇ ਨੂੰ ਦੱਸਾਂਗਾ, ਤੁਹਾਡੇ ਤੁਹਾਨੂੰ ਨਹੀਂ ਦੱਸ ਸਕਦਾ। ਉਹ ਕਹਿੰਦੇ ਫੇਰ ਵੀ ਦੱਸ ਦੇ ਭਾਈ। ਕਹਿੰਦੇ ਨਹੀਂ, ਮੈਂ ਤੁਹਾਡੇ ਵੱਡੇ ਦੇਵਤੇ ਨੂੰ ਦੱਸਣਾ ਚਾਹੁੰਦਾ। ਇਹ ਜਿਹੜਾ ਬਰਛੇ ਲੈ ਕੇ ਗੁਰੂ ਕਾ ਸਿੰਘ ਖੜਾ ਨਾ, ਇਹ ਇਹ ਗੁਰੂ ਕਾ ਸਿੰਘ ਪਤਾ ਕੌਣ ਆ? ਇਤਿਹਾਸ ਦੱਸਦਾ ਹੈ, ਸਤਿਕਾਰਯੋਗ ਜਥੇਦਾਰ, ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਰੀ ਸਿੰਘ ਭੰਗੀ, ਭੰਗੀ ਮਿਸਲ ਦਾ ਮੁਖੀ ਹੈ ਜੀ, ਤੇ ਉਸ ਵਕਤ ਜਥੇਦਾਰ ਸਨ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤੇ ਖੜਾ ਕਿੱਥੇ ਆ? ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਡਿਉਢੀ ਦੇ ਬਾਹਰ ਬਰਛਾ ਲੈ ਕੇ ਖੜਾ। ਵੇਖੋ, ਜਿੱਥੇ ਸੇਵਾਦਾਰੀਆਂ ਨੇ ਨਾ, ਜਿੱਥੇ ਗੁਰੂ ਨਾਨਕ ਦੇ ਦਰ ਵਿੱਚ ਸੇਵਾਵਾਂ ਨੇ, ਉੱਥੇ ਅਹੁਦੇ ਨਹੀਂ ਵੇਖੇ ਜਾਂਦੇ, ਉੱਥੇ ਸੇਵਾਦਾਰੀਆਂ ਕੀਤੀਆਂ ਜਾਂਦੀਆਂ ਵਾ। ਇਹ ਨਹੀਂ ਵੇਖਿਆ ਜਾਂਦਾ ਕਿ ਜਥੇਦਾਰ ਆ ਮੈਂ, ਪਰ ਜਥੇਦਾਰੀ ਹੋਣ ਦੇ ਬਾਵਜੂਦ ਵੀ ਤੇ ਸਤਿਗੁਰ ਦੇ ਦਰ ਤੇ, ਦਰਸ਼ਨੀ ਡਿਉਢੀ ਦੇ ਵਿੱਚ, ਪਾਤਸ਼ਾਹ ਦੇ ਦਰ ਤੇ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵਿੱਚ ਸਾਧ ਸੰਗਤ ਜਥੇਦਾਰ ਹਰੀ ਸਿੰਘ ਭੰਗੀ ਬਰਛਾ ਲੈ ਕੇ ਪਹਿਰਾ ਦੇ ਰਿਹਾ। ਜੇ ਇਹ ਪਹਿਰੇ ਅੱਜ ਵੀ ਕਿਤੇ ਸ਼ੁਰੂ ਹੋ ਜਾਣ, ਸਾਧ ਸੰਗਤ ਜਿਹੜੀਆਂ ਬੇਅਦਬੀਆਂ ਹੁੰਦੀਆਂ ਵਾ, ਇਹਨਾਂ ਬੇਅਦਬੀਆਂ ਤੋਂ ਕਿਤੇ ਨਾ ਕਿਤੇ ਠੱਲ ਪਾਈ ਜਾ ਸਕਦੀ ਹੈ ਜੇ ਇਹ ਭਾਵਨਾ ਹੋ ਜਾਵੇ। ਗੁਰੂ ਸਾਹਿਬ ਕਿਰਪਾ ਕਰਨ। ਸਾਧ ਸੰਗਤ ਜੀ, ਕਹਿਣ ਲੱਗੇ ਕੋਈ ਨਾ, ਤੂੰ ਸਾਡੇ ਵੱਡੇ ਦੇਵਤੇ ਦੇ ਦਰਸ਼ਨ ਕਰ ਲਈਂ, ਉਹਨੂੰ ਆਪਣਾ ਦੁੱਖੜਾ ਦੱਸ ਦੀਂ। ਕਹਿੰਦੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਾ ਇੱਥੇ ਦੀਵਾਨ ਸਜਣਾ ਵਾ, ਢਾਡੀ ਵਾਰਾਂ ਹੋਣਗੀਆਂ, ਫਤਿਹ ਗਜਾਣਗੇ, ਉਸ ਤੋਂ ਬਾਅਦ ਉਹਨਾਂ ਵਿੱਚ ਹੀ ਵੱਡਾ ਦੇਵਤਾ ਬੈਠਾ ਹੋਣਾ ਤੇ ਆਪਣਾ ਦੁੱਖੜਾ ਦੱਸ ਦੇਈਂ। ਉਹਨੇ ਵੇਟ ਕੀਤੀ। ਉਹੀ ਗੁਰੂ ਕਾ ਸਿੱਖ ਜਿਹੜਾ ਬਰਛਾ ਲੈ ਕੇ ਖੜਾ ਅੰਦਰ ਗਿਆ, ਚੋਲਾ ਬਦਲਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੋਰ ਵੀ ਕਈ ਕਾਫੀ ਗੁਰੂ ਕੇ ਸਿੱਖ, ਸਤਿਕਾਰਯੋਗ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਚੜ੍ਹਤ ਸਿੰਘ ਵੀ ਸ਼ੁਕਰ ਚੱਕੀਆਂ ਮਿਸਲ ਦਾ ਮੁਖੀ ਉੱਥੇ ਬੈਠਾ ਵਾ। ਸਾਧ ਸੰਗਤ ਜੀ, ਇਹਨੇ ਆ ਕੇ ਆਪਣਾ ਦੁੱਖੜਾ ਦੱਸਿਆ। ਹੈਰਾਨ ਹੋ ਗਿਆ ਵੀ ਜਿਸ ਨੂੰ ਮੈਂ ਕੇਵਲ ਇੱਕ ਸੇਵਾਦਾਰ ਸਮਝਦਾ ਸੀ, ਉਹ ਤੇ ਜਥੇਦਾਰ ਹੈ ਕੌਮ ਦਾ, ਵੱਡਾ ਦੇਵਤਾ ਵਾ। ਉਹਨੂੰ ਤਾਂ ਦੇਵਤਾ ਹੀ ਕਹਿ ਕੇ ਭੇਜਿਆ ਸੀ ਨਾ ਮਾਂ ਨੇ ਵੀ ਤੂੰ ਮੁਰਦਿਆਂ ਦੇ ਜਾ ਕੇ ਅੱਗੇ ਆਪਣੀਆਂ ਬੇਨਤੀਆਂ ਕਰਦਾ ਰਿਹਾ, ਮੈਂ ਤੈਨੂੰ ਜਿਉਂਦੇ ਜਾਗਦੇ ਦੇਵਤਿਆਂ ਦੇ ਦਰਸ਼ਨ ਕਰਾਉਣੀ ਆ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ, ਮੈਂ ਤੈਨੂੰ ਜਿਉਂਦੇ ਜਾਗਦੇ ਦੇਵਤਿਆਂ ਦੇ ਦਰਸ਼ਨ ਕਰਵਾਉਣੀ ਆ। ਸਾਧ ਸੰਗਤ, ਜਦੋਂ ਇਹਨੇ ਆਪਣਾ ਦੁੱਖੜਾ ਦੱਸਿਆ, ਜਥੇਦਾਰ ਹਰੀ ਸਿੰਘ ਭੰਗੀ ਦੀਆਂ ਅੱਖਾਂ ਦੇ ਵਿੱਚ ਉਬਾਲ ਆਇਆ, ਭਵਾਂ ਤਨ ਗਈਆਂ, ਦੋ ਧਾਰੇ ਖੰਡੇ ਨੂੰ ਹੱਥ ਪਾਇਆ। ਇਹਨੇ ਸਾਰੀ ਵਿਥਿਆ ਦੱਸੀ। ਕਹਿਣ ਲੱਗੇ ਮੈਂ ਡੋਲਾ ਲੈ ਕੇ ਆ ਰਿਹਾ ਸੀ ਤੇ ਕਸੂਰ ਦੇ ਪਠਾਨ ਉਸਮਾਨ ਖਾਨ ਨੇ ਮੇਰਾ ਡੋਲਾ ਖੋਹ ਲਿਆ, ਮੇਰੀ ਪੇਸ਼ ਨਹੀਂ ਗਈ। ਤੇ ਸਾਧ ਸੰਗਤ ਜੀ, ਜਦੋਂ ਇਹ ਗੱਲ ਸੁਣੀ, ਜਥੇਦਾਰ ਹਰੀ ਸਿੰਘ ਭੰਗੀ ਨੇ ਹੁਕਮ ਕੀਤਾ, ਕਹਿਣ ਲੱਗੇ ਖਾਲਸਾ ਜੀ ਤਿਆਰੀ ਕਰੋ, ਘੋੜਿਆਂ ਦੀ ਕਾਠੀਆਂ ਤੇ ਘੋੜਿਆਂ ਤੇ ਕਾਠੀਆਂ ਪਾਵੋ, ਆਪਣੇ ਸ਼ਸਤਰ ਚੱਕੋ ਤੇ ਆਪਾਂ ਕਸੂਰ ਵੱਲ ਚੜ੍ਹਾਈ ਕਰਨੀ ਹੈ। ਸਾਧ ਸੰਗਤ, ਇਹ ਸਨ ਅਸਲ ਦੇਵਤੇ। ਦੇਵਤਿਆਂ ਕੋਲ ਆ ਕੇ ਕੋਈ ਫਰਿਆਦ ਕਰਦਾ ਤੇ ਉਹ ਦੇਵਤੇ ਆਪਣਾ ਆਪਾ ਵਾਰ ਦਿੰਦੇ ਸਨ। ਅੱਜ ਵੀ ਹੈਗੇ ਆ ਗੁਰੂ ਕੇ ਸਿੱਖ ਜਿਹੜਾ ਗੁਰੂ ਨਾਨਕ ਦੇ ਦਰ ਨੂੰ ਪਿਆਰ ਕਰਨ ਵਾਲੇ ਆ, ਸਭ ਕੁਝ ਕੁਰਬਾਨ ਕਰ ਦਿੰਦੇ ਆ ਇਸ ਦਾਤੇ ਦੇ ਦਰ ਤੇ ਆ ਕੇ। ਭਾਵਨਾ ਬਹੁਤ ਹੈਗੀ ਇਸ ਗੁਰੂ ਕੇ ਸਿੱਖਾਂ ਵਿੱਚ, ਬਹੁਤ ਰੱਬ ਰੰਗੀਆਂ ਰੰਗੀਆਂ ਰੂਹਾਂ ਹੁੰਦੀਆਂ ਜਿਨ੍ਹਾਂ ਨੇ ਆਪਾ ਨਾ ਆਪਾ ਨਿਛਾਵਰ ਕੀਤਾ ਹੋਇਆ। ਇਸੇ ਪਾਵਨ ਸ਼ਲੋਕ ਦੇ ਸ਼ਬਦ ਨੇ ਸਤਿਗੁਰ ਵਿਟੋ ਵਾਰਿਆ, ਜਿਤ ਮਿਲਿਆ ਖਸਮ ਸਮਾਲਿਆ। ਆਪਣੇ ਆਪ ਨੂੰ ਵਾਰ ਦਿੰਦੇ ਆ ਜੀ, ਭਾਵਨਾ ਬੜੀ ਵੱਡੀ ਹੈ। ਸਾਧ ਸੰਗਤ, ਮੈਂ ਥੋੜ੍ਹਾ ਜਿਹਾ ਹੋਰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂ। ਜਥੇਦਾਰ ਹਰੀ ਸਿੰਘ ਭੰਗੀ ਨੇ ਕਿਹਾ ਵੀ ਤਿਆਰੀ ਕਰ ਲਓ। ਉਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਚਾਰ ਹਜ਼ਾਰ ਸਿੰਘਾਂ ਦਾ ਜਥਾ ਸੀਗਾ, ਬਾਕੀ ਜਥਾ ਸਾਬੋ ਕੇ ਤਲਵੰਡੀ ਦਮਦਮਾ ਸਾਹਿਬ ਸੀ।
ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਚੜ੍ਹਤ ਸਿੰਘ ਨੇ ਕਿਹਾ, ਜਥੇਦਾਰ ਸਾਹਿਬ ਅਸੀਂ ਕੁਝ ਕਹਿ ਤਾਂ ਨਹੀਂ ਸਕਦੇ, ਪਰ ਸਾਡੀ ਬੇਨਤੀ ਹੈ ਕਿ ਦੂਸਰੇ ਦਮਦਮਾ ਸਾਹਿਬ ਤੋਂ ਗੁਰੂ ਕੇ ਸਿੰਘ ਆਉਣ ਵਾਲੇ ਆ, ਉਹਨਾਂ ਨੂੰ ਵੀ ਆ ਲੈਣ ਦਿਓ, ਉਦੋਂ ਬਾਅਦ ਗੁਰਮਤਾ ਕਰਕੇ ਆਪਾਂ ਕਸੂਰ ਨੂੰ ਚੜ੍ਹਾਈ ਕਰ ਦਿਆਂਗੇ। ਸਾਧ ਸੰਗਤ ਜੀ, ਜਥੇਦਾਰ ਹਰੀ ਸਿੰਘ ਭੰਗੀ ਨੇ ਕਿਹਾ, ਅਰਦਾਸ ਹੋ ਗਈ ਹੈ ਸਤਿਗੁਰਾਂ ਦੇ ਚਰਨਾਂ 'ਚ, ਹੁਣ ਤੇ ਖਾਲਸਾ ਚੜ੍ਹਾਈ ਕਰੇਗਾ। ਸਾਧ ਸੰਗਤ ਫਿਰ ਉੱਥੇ ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਚੜ੍ਹਤ ਸਿੰਘ ਨੇ ਕਿਹਾ, ਕਹਿਣ ਲੱਗੇ ਆਪਾਂ ਪਾਤਸ਼ਾਹ ਤੋਂ ਆ ਕੇ ਜਾ ਕੇ ਇਸ ਗੱਲ ਦਾ ਫੈਸਲਾ ਕਰਵਾ ਲਈਏ। ਕਹਿੰਦੇ ਅਰਦਾਸ ਕਰੀਏ, ਹੁਕਮਨਾਮਾ ਲਈਏ। ਕਹਿੰਦੇ ਹੁਕਮਨਾਮਾ ਵੀ ਲਵਾਂਗੇ, ਅਰਦਾਸ ਵੀ ਕਰਾਂਗੇ, ਪਰ ਦੋ ਚਿੱਠੀਆਂ ਪਾਈਏ, ਦੋ ਪਰਚੀਆਂ ਲਿਖੀਏ, ਇੱਕ ਤੇ ਲਿਖੀਏ ਗੁਰਮਤਾ ਤੇ ਇੱਕ ਤੇ ਲਿਖੀਏ ਤੁਰੰਤ ਚੜ੍ਹਾਈ, ਤੇ ਜਿਹੜੀ ਪਰਚੀ ਤਰ ਗਈ ਉਹ ਤੇ ਆਪਾਂ ਗੁਰਮਤਾ ਕਰ ਲਵਾਂਗੇ। ਸਾਧ ਸੰਗਤ ਇਦਾਂ ਹੀ ਕੀਤਾ, ਇੱਕ ਤੇ ਲਿਖ ਦਿੱਤਾ ਤੁਰੰਤ ਚੜ੍ਹਾਈ, ਇੱਕ ਤੇ ਲਿਖ ਦਿੱਤਾ ਗੁਰਮਤਾ। ਸਾਧ ਸੰਗਤ ਸਤਿਗੁਰ ਦੀ ਬਖਸ਼ਿਸ਼ ਹੋਈ, ਤੁਰੰਤ ਚੜ੍ਹਾਈ ਵਾਲੀ ਪਰਚੀ ਤਰ ਗਈ ਤੇ ਦੂਜੀ ਸਰੋਵਰ ਵਿੱਚ ਡੁੱਬ ਗਈ। ਤੇ ਜਥੇਦਾਰ ਹਰੀ ਸਿੰਘ ਭੰਗੀ ਨੇ ਕਿਹਾ, ਕਹਿਣ ਲੱਗੇ ਚੜ੍ਹਤ ਸਿੰਘ ਜੀ ਹੁਣ ਤੇ ਪਾਤਸ਼ਾਹ ਦੇ ਘਰੋਂ ਵੀ ਹੁਕਮ ਆ ਗਿਆ ਵੀ ਤੁਰੰਤ ਚੜ੍ਹਾਈ, ਹੁਣ ਤੇ ਚੱਲਣਾ ਪੈਣਾ ਵਾ। ਤੇ ਸਾਧ ਸੰਗਤ ਜਥੇਦਾਰ ਹਰੀ ਸਿੰਘ ਭੰਗੀ ਨੇ ਤੁਰੰਤ ਚੜ੍ਹਾਈ ਕੀਤੀ। ਚੜ੍ਹਤ ਸਿੰਘ ਨੇ ਹਾਲੇ ਕਿਹਾ, ਮਹਾਰਾਜ ਸੋਚ ਲਵੋ, ਆਪਣੇ ਕੋਲ ਜਥਾ ਬਹੁਤ ਘੱਟ ਆ, ਸਿੰਘ ਬਹੁਤ ਘੱਟ ਨੇ, ਕਸੂਰ ਦੇ ਪਠਾਨ ਬੜੇ ਤਗੜੇ ਆ, ਕਸੂਰ ਦੇ ਪਠਾਨਾਂ ਨੂੰ ਕੋਈ ਰੋਕਦਾ ਨਹੀਂ। ਇਹਦੇ ਇੱਥੇ ਬਾਰਾਂ ਕਿਲੇ ਸਨ, ਇਹਨਾਂ ਬਾਰਾਂ ਕਿਲਿਆਂ ਨੂੰ ਬਹੁਤ ਮਜ਼ਬੂਤੀ ਨਾਲ ਬਣਾਇਆ ਹੋਇਆ ਸੀ। ਜਿੰਨੇ ਵੱਡੇ ਵੱਡੇ ਹਮਲਾਵਰ ਭਾਰਤ ਆਉਂਦੇ ਸਨ, ਪਰ ਕਸੂਰ ਤੇ ਕੋਈ ਹਮਲਾ ਨਹੀਂ ਸੀ ਕਰਦਾ, ਕਿਉਂਕਿ ਕਸੂਰ ਦੇ ਪਠਾਨਾਂ ਦਾ ਡਰ ਬਹੁਤ ਸੀ। ਕਸੂਰ ਦੇ ਪਠਾਨ ਦਲੇਰੀ ਨਾਲ ਲੜਦੇ ਸਨ। ਪਰ ਜਦੋਂ ਜਥੇਦਾਰ ਹਰੀ ਸਿੰਘ ਭੰਗੀ ਨੂੰ ਇਹ ਘਟਨਾ ਦਾ ਪਤਾ ਲੱਗਾ, ਉਸਮਾਨ ਖਾਨ ਦੀਆਂ ਇਹਨਾਂ ਕਰਤੂਤਾਂ ਦਾ ਪਤਾ ਲੱਗਾ, ਉਸ ਗੁਰੂ ਕੇ ਦੇਵਤੇ ਨੇ, ਉਸ ਗੁਰੂ ਕੇ ਖਾਲਸੇ ਨੇ ਸਾਧ ਸੰਗਤ ਤੁਰੰਤ ਚੜ੍ਹਾਈ ਕੀਤੀ। ਜਦੋਂ ਆਪਾਂ ਰਾਹ 'ਚ ਜਾਂਦੇ ਨਾ, ਅੱਗੇ ਗੁਰਦੁਆਰਾ ਇਕੱਠਸਰ ਸਾਹਿਬ ਹੈ, ਇੱਥੇ ਗੁਰੂ ਕੇ ਖਾਲਸੇ ਨੇ ਰਾਤ ਕੱਟੀ। ਜਥੇਦਾਰ ਚੜ੍ਹਤ ਸਿੰਘ ਨੇ ਵੀ ਇੱਥੇ ਲਿਆ ਕੇ ਆਪਣਾ ਜਥਾ ਰਲਾ ਲਿਆ। ਸਾਧ ਸੰਗਤ ਤੁਰੰਤ ਚੜ੍ਹਾਈ ਕੀਤੀ। ਉੱਥੋਂ ਕਸੂਰ ਦੇ ਪਠਾਨ ਉਸਮਾਨ ਖਾਨ ਦਾ ਸਿਰ ਵੱਢਿਆ, ਗਲੀਆਂ ਦੇ ਵਿੱਚ ਉਸ ਸਿਰ ਨੂੰ ਰੋਲਿਆ ਗਿਆ ਤੇ ਗੁਰੂ ਕੇ ਖਾਲਸੇ ਨੇ ਉਸ ਨੌਜਵਾਨ ਦਾ ਡੋਲਾ ਛਡਾਇਆ ਤੇ ਹੋਰ ਵੀ ਕਈ ਡੋਲੇ ਛਡਾ ਕੇ ਉਹਨਾਂ ਘਰਾਂ ਤੱਕ ਪਹੁੰਚਾਏ। ਇਹ ਉਹ ਗੁਰੂ ਕੇ ਖਾਲਸੇ ਸਨ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਹ ਇਹ ਸੱਚਮੁੱਚ ਦੇ ਦੇਵਤੇ, ਜਿਉਂਦੇ ਜਾਗਤੇ ਦੇਵਤੇ। ਸਾਧ ਸੰਗਤ ਅੱਜ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਵੀ ਸਤਯੁਗ ਵਿੱਚ ਕਿਹੋ ਜਿਹਾ ਸੁਭਾਅ ਆ, ਤ੍ਰੇਤਾ।